ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਵੀਡੀਓ ਬਣ ਰਹੀ ਹੈ, ਉਹ ਵੀਡੀਓ ਬਣ ਰਹੀ ਹੈ ਅਰੰਡੀ, ਹਰਿੰਡ ਕਹਿੰਦੇ ਨੇ ਇਹਨੂੰ, ਤੇ ਇਸ ਦਾ ਤੇਲ ਵੀ ਨਿਕਲਦਾ ਹੈ। ਔਰ ਦੇਖੋ, ਇਹ ਚਾਰ ਚੁਫੇਰੇ ਦੇਖੋ ਕਿਤਨਾ ਇਹਦੀ ਬੂਟੇ ਹੀ ਬੂਟੇ ਹਨ। ਬਾਕੀ ਇਹ ਜਿਹੜੇ ਤੁਹਾਨੂੰ ਦਿਖਾ ਰਹੇ ਨੇ, ਦੇਖੋ, ਇਸ ਦੇ ਥੋੜ੍ਹੇ ਬਹੁਤੇ ਗੁਣਾਂ ਬਾਰੇ ਤੁਹਾਨੂੰ ਦੱਸਣਗੇ। ਦੱਸੋ ਜੀ, ਇਹਦਾ ਕੀ ਗੁਣ ਹੈ ਜੀ?
ਹਾਂਜੀ ਭਾਜੀ, ਇਹਦਾ ਮੇਰੇ ਲੜਕੇ ਨੂੰ ਪੀਲੀਆ ਹੋਇਆ ਸੀ। ਉਹਦਾ ਇਹ ਫਾਇਦਾ ਕਿ ਇਹਦੇ ਚਾਰ ਪੰਜ ਪੱਤੇ ਲੈ ਲਓ, ਇਹਨਾਂ ਨੂੰ ਧੋ ਧਾ ਕੇ ਤੇ ਕਿਸੇ ਕੂੰਡੇ ਦੇ ਵਿੱਚ ਇਹਨੂੰ ਕੁੱਟ ਕੇ, ਇਹਦਾ ਜੂਸ ਪੋਣੇ ਦੇ ਵਿੱਚ ਪੁਣ ਕੇ, ਜੂਸ ਕੱਢ ਕੇ ਦਹੀਂ ਦੇ ਵਿੱਚ ਮਿਲਾਓ। ਜਿੰਨਾ ਕੁ ਦਹੀਂ ਆਪ ਖਾ ਸਕਦੇ ਹੋ, ਔਰ ਖੰਡ ਪਾ ਲਓ ਥੋੜ੍ਹੀ ਜਿਹੀ, ਜਾਂ ਗੁੜ ਵੀ ਪਾ ਸਕਦੇ ਹੋ। ਔਰ ਨੇਰਨੇ ਸੁਬ੍ਹਾ ਜਿਹੜਾ ਵਾ, ਓਨਾ ਕੁ ਦਹੀਂ ਲਓ ਜਿੰਨਾ ਤੁਸੀਂ ਪੀ ਸਕਦੇ ਹੋ, ਤੇ ਵਿੱਚ ਇਹਦਾ ਤਿੰਨ ਚਾਰ ਚਮਚੇ, ਤਿੰਨ ਚਮਚੇ ਜੂਸ ਦੇ ਪੈ ਜਾਣ ਤੇ ਸਵੇਰੇ ਪੀਓ। ਉਹ ਤੋਂ ਪੀਣ ਤੋਂ ਬਾਅਦ ਦੋ ਗਲਾਸ ਰੋਹ ਦੇ ਲਓ, 3 ਦਿਨ ਪੀਓ, ਤੁਹਾਡਾ ਪੀਲੀਆ ਜਿਹੜਾ ਵਾ ਜੜ੍ਹ ਤੋਂ ਖਤਮ ਹੋ ਜਾਏਗਾ। ਪਹਿਲਾਂ ਚੈੱਕ ਕਰਾ ਲਓ ਪੀਲੀਆ, ਇਹ ਪੀਣ ਤੋਂ ਬਾਅਦ ਆਪਣਾ ਚੈੱਕ ਕਰਾਓ, ਕਿਉਂਕਿ ਮੇਰੇ ਬੱਚੇ ਨੂੰ ਵੀ ਹੋਇਆ ਸੀ ਤੇ ਉਹਨੂੰ ਤਾਂ 100% ਇਹਦਾ ਯਾਰ ਰਿਜ਼ਲਟ ਮਿਲਿਆ। ਔਰ ਛੋਟੇ ਬੱਚੇ ਨੂੰ ਵੀ ਇਹ ਅਸੀਂ ਯੂਜ਼ ਕਰਕੇ ਘਰ ਇਹਦਾ ਇਸਤੇਮਾਲ ਕੀਤਾ ਵਾ, ਸਾਨੂੰ ਤਾਂ ਬਹੁਤ ਫਾਇਦਾ ਹੋਇਆ। ਤਾਂ ਅੱਗੋਂ ਤੁਸੀਂ ਵੀ ਇਹਦਾ ਫਾਇਦਾ ਲੈ ਸਕਦੇ ਹੋ ਵੱਧ ਤੋਂ ਵੱਧ।
ਸਤਿ ਸ੍ਰੀ ਅਕਾਲ ਜੀ। ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ ਹਾਂ, ਅਰੰਡੀ, ਇਹਦਾ ਤੇਲ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਇਸ ਨੂੰ ਪੇਨ ਕਿਲਰ ਦਾ ਬਾਪ ਵੀ ਕਹਿੰਦੇ ਹਨ ਤੇ ਬਾਕੀ ਇਹ ਰੋਗਾਂ ਦੀ ਦੁਸ਼ਮਣ ਹੈ। ਤੇ ਅਰੰਡੀ ਦਾ ਤੇਲ ਜ਼ਿੰਦਗੀ ਵਿੱਚ ਹਰ ਇਨਸਾਨ ਨੂੰ ਜਵਾਨ ਬਣਾਉਣ ਵਿੱਚ ਸਹਾਈ ਹੁੰਦਾ ਹੈ। ਇਹ ਤੇਲ ਰਾਮਬਾਣ ਹੈ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਬਾਕੀ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਅਸੀਂ ਇਸ ਦਾ ਤੇਲ ਜਿਹੜਾ ਹੈ, ਉਸ ਦਾ ਇਸਤੇਮਾਲ ਕਰਕੇ ਖੁਦ ਵੀ ਤੇਲ ਜਿਹੜਾ ਉਹ ਬਣਾ ਸਕਦੇ ਹਾਂ। ਅਗਰ ਅੱਖਾਂ ਦੇ ਵਿੱਚ ਕੋਈ ਚੀਜ਼ ਪੈ ਜਾਵੇ ਤਾਂ ਅਰੰਡੀ ਦੇ ਤੇਲ ਦੀਆਂ ਦੋ ਤਿੰਨ ਬੂੰਦਾਂ ਤੁਸੀਂ ਪਾ ਕੇ ਰੱਖੋ, ਥੋੜ੍ਹੇ ਚਿਰ ਬਾਅਦ ਤੁਸੀਂ ਦੇਖੋਗੇ ਵੀ ਇਹ ਜਿਹੜੀ ਤੁਹਾਡੀ ਅੱਖ 'ਚ ਕੋਈ ਚੀਜ਼ ਪਈ ਹੈ, ਉਹ ਵੀ ਨਿਕਲ ਜਾਏਗੀ। ਬਾਕੀ ਅੱਖਾਂ ਦੀ ਲਾਲੀ ਹੋਵੇ, ਅੱਖਾਂ 'ਚ ਜਲਨ ਹੋਵੇ, ਤਾਂ ਇਸ ਦੇ ਪੱਤੇ ਜਿਹੜੇ ਨੇ, ਉਹਨਾਂ ਨੂੰ ਪੀਸ ਕੇ ਤੁਸੀਂ ਅੱਖ ਦੇ ਵਿੱਚ ਵੀ ਪਾ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਦੇ ਗੱਠਾਂ ਸਰੀਰ ਵਿੱਚ ਬਣ ਜਾਂਦੀਆਂ ਹਨ ਜਾਂ ਬੱਚੇਦਾਨੀ ਵਿੱਚ ਜਾਂ ਬਰੈਸਟ ਵਿੱਚ ਗੱਠਾਂ ਬਣ ਗਈਆਂ ਹਨ, ਤਾਂ ਇਸ ਦੇ ਤੇਲ ਦੀ ਮਸਾਜ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਬਾਕੀ ਇੱਕ ਵਾਰੀ ਇਹਦੀ ਮਸਾਜ ਕਰਕੇ ਦੇਖੋ, ਜਿਵੇਂ ਤੁਹਾਡਾ ਲੱਕ ਦਰਦ ਹੋ ਰਿਹਾ, ਬਾਜੂ ਦਰਦ ਹੋ ਰਹੇ ਨੇ, ਗੋਡੇ ਦਰਦ ਹੋ ਰਹੇ ਆ, ਪੈਰ ਦਰਦ ਹੋ ਰਹੇ ਆ, ਤਾਂ ਤੁਸੀਂ ਇਸ ਦੇ ਤੇਲ ਦੀ ਮਸਾਜ ਦਿਨ 'ਚ ਤਿੰਨ ਵਾਰੀ ਕਰੋ, 5-5 ਮਿੰਟ। ਤੁਸੀਂ ਵੇਖੋਗੇ ਵੀ ਜਿਹੜੀ ਦਰਦ ਹੈ ਉਹ ਛੂ ਮੰਤਰ ਹੋ ਗਈ ਹੈ। ਇਸ ਤੋਂ ਇਲਾਵਾ ਇਸ ਦੇ ਪੱਤਿਆਂ ਨੂੰ ਗਰਮ ਕਰਕੇ ਉਸ ਨੂੰ ਨਿਚੋੜ ਕੇ ਇੱਕ ਗਲਾਸ ਪਾਣੀ ਦੇ ਵਿੱਚ ਉਬਾਲੋ। ਜਦੋਂ 1/4 ਹਿੱਸਾ ਰਹਿ ਜਾਵੇ, ਉਹ ਪਾਣੀ ਪੀ ਲਵੋ। ਤੁਹਾਡੀ ਜਿਹੜੀ ਸੂਜਨ ਹੈ ਉਹ ਮਿੰਟਾਂ ਦੇ ਵਿੱਚ ਗਾਇਬ ਹੋ ਜਾਏਗੀ। ਅਗਰ ਕਿਸੇ ਵੀ ਸਰੀਰ ਦੇ ਹਿੱਸੇ ਵਿੱਚ ਕਾਲੇ ਦਾਗ ਧੱਬੇ ਹਨ, ਤਾਂ ਤੁਸੀਂ ਇਸ ਦੇ ਤੇਲ ਦੀ ਮਸਾਜ ਜਿਹੜੀ ਆ ਉਹ ਕਰ ਸਕਦੇ ਹੋ। ਅਗਰ ਤੁਹਾਨੂੰ ਕਬਜ਼ ਦੀ ਸ਼ਿਕਾਇਤ ਹੈ, ਤਾਂ ਤੁਸੀਂ ਇਹਦਾ ਇੱਕ ਚਮਚਾ ਰਾਤ ਨੂੰ ਕੋਸੇ ਦੁੱਧ ਦੇ ਵਿੱਚ ਲਓ। ਸਵੇਰੇ ਤੁਹਾਨੂੰ ਖੁੱਲ੍ਹ ਕੇ ਤੁਹਾਡਾ ਮੋਸ਼ਨ ਜਿਹੜਾ ਉਹ ਹੋ ਜਾਏਗਾ। ਤੇ ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਵੀ ਜਿਨ੍ਹਾਂ ਨੂੰ ਬਵਾਸੀਰ ਹੈ, ਜੇ ਉਹਨਾਂ ਦੀ ਕਬਜ਼ ਠੀਕ ਹੈ ਤੇ ਉਹ ਬਵਾਸੀਰ ਵੀ ਉਹਦੀ ਉਹ ਠੀਕ ਹੋ ਜਾਏਗੀ। ਜੇ ਤੁਹਾਡੇ ਵਾਲ ਝੜਦੇ ਹਨ ਤਾਂ ਇਸ ਦੇ ਪੱਤੇ ਲਓ, ਪੱਤੇ ਲੈ ਕੇ ਉਹਦੀ ਚਟਨੀ ਬਣਾਓ। ਚਟਨੀ ਬਣਾ ਕੇ ਤੁਸੀਂ ਸਿਰ ਦੇ ਵਿੱਚ ਲਗਾਓ, 1 ਘੰਟਾ ਲੱਗਾ ਰਹਿਣ ਦਿਓ। ਤੁਸੀਂ ਦੇਖੋਗੇ ਕੁਛ ਹੀ ਦਿਨਾਂ ਦੇ ਵਿੱਚ ਤੁਹਾਡੇ ਵਾਲ ਝੜਨੇ ਬੰਦ ਹੋ ਗਏ ਹਨ। ਜੇ ਤੁਹਾਡੇ ਝੁਰੜੀਆਂ ਹਨ ਸਰੀਰ ਦੇ ਉੱਤੇ, ਇਸ ਦੇ ਤੇਲ ਦੀ ਤੁਹਾਨੂੰ ਮਸਾਜ ਕਰਨੀ ਚਾਹੀਦੀ ਹੈ। ਬਾਕੀ ਆਮ ਤੌਰ ਤੇ ਜੇ ਦੇਖਿਆ ਜਾਏ, ਕਈਆਂ ਨੂੰ ਸਾਇਟਿਕਾ ਦੀ ਪ੍ਰੋਬਲਮ ਹੁੰਦੀ ਆ, ਲੱਕ ਤੋਂ ਲੈ ਕੇ ਤੇ ਲੱਤ ਤੱਕ, ਪੈਰ ਤੱਕ ਜਿਹੜੀ ਉਹ ਦਰਦ ਹੁੰਦੀ ਹੈ, ਗੈਸ ਭਰ ਜਾਂਦੀ ਹੈ ਉਹਦੇ 'ਚ। ਤੁਸੀਂ ਇਹ ਤੇਲ ਦਾ ਇਸਤੇਮਾਲ ਕਰੋ, ਤੁਸੀਂ ਦੇਖੋਗੇ ਕੁਛ ਹੀ ਦਿਨਾਂ ਦੇ ਵਿੱਚ ਸਾਇਟਿਕਾ ਜਿਹੜੀ ਆ ਉਹ ਠੀਕ ਹੋ ਗਈ ਆ। ਵਾਤ ਦੀ ਪ੍ਰੋਬਲਮ, ਜਿਹਨੂੰ ਗੈਸ ਕਹਿੰਦੇ ਆ, ਗੰਠੀਆ ਰੋਗ ਹੋ ਗਿਆ, ਇਹ ਤੁਸੀਂ ਗਰਮ ਪਾਣੀ ਦੇ ਵਿੱਚ ਇੱਕ ਅੱਧਾ ਤੁਪਕਾ ਪਾ ਕੇ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਵਾਤ ਰੋਗ ਹੈ ਉਹ ਵੀ ਠੀਕ ਹੋ ਜਾਏਗਾ। ਇਸ ਦੀ ਤਸੀਰ ਗਰਮ ਹੁੰਦੀ ਹੈ। ਖਾਂਸੀ ਵਾਲੇ ਮਰੀਜ਼ਾਂ ਲਈ, ਅਸਥਮਾ ਵਾਲੇ ਮਰੀਜ਼ਾਂ ਲਈ ਬਹੁਤ ਹੀ ਜ਼ਿਆਦਾ ਇਹ ਗੁਣਕਾਰੀ ਹੈ। ਅਗਰ ਤੁਹਾਡੇ ਪੇਟ ਵਿੱਚ ਦਰਦ ਹੈ, ਕਮਰ ਦਰਦ ਹੈ, ਥੋੜ੍ਹਾ ਤੇਲ ਗਰਮ ਕਰਕੇ ਮਸਾਜ ਕਰੋ, ਤੁਹਾਡਾ ਇਹ ਮਸਲਾ ਹੱਲ ਹੋ ਜਾਏਗਾ। ਅਗਰ ਵਾਲਾਂ ਦੇ ਵਿੱਚ ਸਿਗਰੀ ਹੈ, ਤੁਸੀਂ ਅਰੰਡੀ ਦਾ ਤੇਲ, ਇਹਦੀ ਮਸਾਜ ਜਿਹੜੀ ਆ ਉਹ ਤੁਸੀਂ ਕਰ ਸਕਦੇ ਹੋ। ਅਗਰ ਚਿਹਰੇ ਤੇ ਫੋੜੇ ਫਿੰਸੀਆਂ ਜਾਂ ਤੁਹਾਡੇ ਖਾਰਸ਼ ਹੁੰਦੀ ਹੈ, ਤਾਂ ਤੁਸੀਂ ਇਸ ਨੂੰ ਰਾਤ ਨੂੰ ਸੌਣ ਲੱਗਿਆਂ ਲਗਾਓ, ਤੁਹਾਡੀ ਜਿਹੜੀ ਹੈ ਖਾਰਸ਼ ਵਾਲੀ ਮਸਲਾ ਹੱਲ ਹੋ ਜਾਏਗਾ। ਦੰਦਾਂ ਦੀ ਕੋਈ ਪ੍ਰੋਬਲਮ ਹੈ, ਇਸ ਦੇ ਤੇਲ 'ਚ ਥੋੜ੍ਹਾ ਨਮਕ ਤੇ ਹਲਦੀ ਪਾ ਕੇ ਮਸਾਜ ਕਰੋ। ਦੰਦਾਂ ਦੀ ਵੀ ਮਸਾਜ ਜਿਹੜੀ ਆ ਉਹ ਕਰਨ ਨਾਲ ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਬਾਕੀ ਹੱਥ ਪੈਰ ਕੰਬਦੇ ਆ ਤਾਂ ਦੁੱਧ ਵਿੱਚ ਪਾ ਕੇ ਇੱਕ ਮਹੀਨਾ ਲਗਾਤਾਰ ਇੱਕ ਚਮਚਾ ਰੋਜ਼ ਪੀਓ, ਤੁਸੀਂ ਦੇਖੋਗੇ ਕਿ ਤੁਹਾਡਾ ਇਹ ਮਸਲਾ ਵੀ ਹੱਲ ਹੋ ਜਾਏਗਾ, ਕਿਉਂਕਿ ਵਾਤ ਰੋਗ ਕਰਕੇ ਹੀ ਹੱਥ ਕੰਬਦੇ ਹਨ। ਅਗਰ ਤੁਸੀਂ ਮੋਟੇ ਹੋ, ਪਤਲਾ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਅਦਰਕ ਤੇ ਸ਼ਹਿਦ ਤੇ ਇਸ ਦਾ ਅਰੰਡੀ ਦਾ ਤੇਲ ਇੱਕ ਚਮਚਾ ਮਿਕਸ ਕਰਕੇ, ਕੋਸਾ ਪਾਣੀ ਕਰਕੇ ਉਹਦੇ ਵਿੱਚ ਸੁਬਹ ਖਾਲੀ ਪੇਟ ਲਓ, ਤੁਹਾਡਾ ਜਿਹੜਾ ਮਸਲਾ ਇਹ ਵੀ ਹੱਲ ਹੋ ਜਾਏਗਾ। ਲਗਾਤਾਰ ਇੱਕ ਮਹੀਨਾ ਪੀਓ, ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਵੀ ਮੇਰਾ ਭਾਰ ਜਿਹੜਾ ਉਹ ਘਟ ਗਿਆ ਹੈ। ਬਾਕੀ ਪਿੱਤ ਵਾਲਿਆਂ ਨੂੰ, ਜਿਨ੍ਹਾਂ ਨੂੰ ਗਰਮੀ ਹੋ ਜਾਂਦੀ ਆ, ਉਹਨੂੰ ਸ਼ਾਂਤ ਕਰਨ ਵਾਸਤੇ, ਕਫ ਨੂੰ ਸ਼ਾਂਤ ਕਰਨ ਵਾਸਤੇ ਇਹਦਾ ਸੇਵਨ ਕਰਨਾ ਚਾਹੀਦਾ ਹੈ। ਯੂਰਿਕ ਐਸਿਡ, ਸੂਜਨ ਨੂੰ ਵੀ ਇਹ ਠੀਕ ਕਰਦਾ ਹੈ, ਵਾਤ ਰੋਗ ਨੂੰ ਸ਼ਾਂਤ ਕਰਦਾ ਹੈ, ਪਿਸ਼ਾਬ ਦੀ ਹਰ ਪ੍ਰੋਬਲਮ ਜਿਹੜੀ ਆ ਉਹ ਠੀਕ ਕਰਦਾ ਹੈ। ਹਫ਼ਤੇ ਵਿੱਚ 3 ਦਿਨ ਤੇ ਦੁੱਧ ਵਿੱਚ ਪਾ ਕੇ ਇਸ ਨੂੰ ਜ਼ਰੂਰ ਹੀ ਲੈਣਾ ਚਾਹੀਦਾ ਹੈ। ਜਿਨ੍ਹਾਂ ਦਾ ਹਾਜ਼ਮਾ ਠੀਕ ਨਹੀਂ ਹੈ ਤੇ ਹਾਜ਼ਮੇ ਨੂੰ ਦਰੁਸਤ ਕਰਨ ਵਾਸਤੇ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਅਫਾਰਾ ਹੈ, ਪੇਟ ਆਫਰ ਜਾਂਦਾ ਹੈ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਹੈ। ਅਗਰ ਪੀਲੀਆ ਹੋ ਗਿਆ ਹੈ ਤਾਂ ਤੁਸੀਂ ਇਸ ਦੇ ਪੱਤੇ ਦਾ ਰਸ ਜਿਹੜਾ ਉਹ ਤੁਸੀਂ ਕੱਢ ਕੇ, ਤੇ ਜੋ ਪਹਿਲਾਂ ਅਸੀਂ ਦੱਸ ਚੁੱਕੇ ਹਾਂ ਵੀ ਉਹਦਾ ਕੀ ਕਰਨਾ ਹੈ, ਤੇ ਉਹਦਾ ਸੇਵਨ ਕਰੋ ਤੇ ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਬਾਕੀ ਇਸ ਤੋਂ ਇਲਾਵਾ ਪੀਲੀਆ ਤੇ ਠੀਕ ਹੁੰਦਾ ਹੀ ਹੁੰਦਾ ਹੈ, ਕਬਜ਼ ਵੀ ਇਹਦੇ ਨਾਲ ਠੀਕ ਹੋਏਗੀ, ਬਵਾਸੀਰ ਵੀ ਠੀਕ ਹੋਏਗੀ। ਤੇ ਬਾਕੀ ਪੈਰਾਂ 'ਚ ਜੇ ਸੂਜਨ ਹੈ ਤਦ ਵੀ ਇਹਦੇ ਨਾਲ ਮਸਾਜ ਕਰਨ ਨਾਲ ਮਸਲਾ ਹੱਲ ਹੋ ਜਾਏਗਾ। ਐਗਜ਼ੀਮਾ ਜਿਨ੍ਹਾਂ ਨੂੰ ਹੈ, ਉਹ ਨਿੰਮ ਦੇ ਵਿੱਚ ਮਿਕਸ ਕਰਕੇ ਅਰੰਡੀ ਦਾ ਤੇਲ 4 ਚਮਚੇ ਲੈ ਕੇ ਤੁਸੀਂ ਇਹਦਾ ਸੇਵਨ ਕਰੋ। ਜਿਨ੍ਹਾਂ ਦੇ ਵਾਲ ਸੁੱਕੇ ਰਹਿੰਦੇ ਆ, ਡਰਾਈ ਹੇਅਰ ਹੈ, ਗਿਰੀ ਦੇ ਤੇਲ 'ਚ ਅਰੰਡੀ ਦਾ ਤੇਲ ਪਾ ਕੇ ਤੇ ਤੁਸੀਂ ਇਹਦਾ ਸੇਵਨ ਕਰੋ। ਤੁਸੀਂ ਦੇਖੋਗੇ ਕਿ ਤੁਹਾਡਾ ਇਹ ਜਿਹੜਾ ਮਸਲਾ ਹੱਲ ਹੋ ਗਿਆ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ ਤਾਂ ਕਿ ਅੱਗੇ ਕਿਸੇ ਦਾ ਭਲਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।